ਨਮਸਕਾਰ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਆਪਣੇ YouTube channel Learn with Asquare ਦੇ ਵਿੱਚ। ਤਾਂ ਅੱਜ ਆਪਾਂ ਤੁਹਾਡੇ ਲਈ ਬੜੀ ਇੰਪੋਰਟੈਂਟ, ਬੜੀ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ 9ਵੀਂ ਕਲਾਸ ਦੇ ਮੈਥ ਦੇ ਪੇਪਰ ਲਈ ਕਾਫੀ ਇੰਪੋਰਟੈਂਟ ਕੁਐਸਚਨਸ ਜਿਹੜੇ ਨੇ ਤੁਹਾਨੂੰ ਕਰਵਾਉਣ ਜਾ ਰਹੇ ਹਾਂ। ਤਾਂ ਉਹ ਕੁਐਸਚਨ ਜਿਹੜੇ ਨੇ ਉਹ CEP phase 2 ਤੋਂ ਹਨ, ਜਿਹਦੇ ਵਿੱਚ ਤੁਹਾਡਾ ਇੱਕ ਸੈਂਪਲ ਪੇਪਰ ਇਸ਼ੂ ਕੀਤਾ ਗਿਆ ਹੈ। ਇਹ ਉਹਦੇ ਕੁਐਸਚਨ ਤੁਹਾਨੂੰ ਜਿਹੜੇ ਇੱਕ ਇੱਕ ਨੰਬਰ ਦੇ ਕਰਵਾਏ ਜਾ ਰਹੇ ਆ। ਤਾਂ ਆਪਾਂ ਸ਼ੁਰੂਆਤ ਕਰਦੇ ਹਾਂ। ਇਹਦੇ ਵਿੱਚ ਆਪਣੇ ਕੋਲ ਪਹਿਲਾ ਕੁਐਸਚਨ ਹੈ, 0 ਅਤੇ √5 ਦੇ ਵਿਚਕਾਰ ਪਰਿਮੇय ਸੰਖਿਆਵਾਂ ਦੀ ਗਿਣਤੀ, the number of rational numbers between 0 and √5। ਤਾਂ ਦੇਖੋ, ਅਗਰ ਰੈਸ਼ਨਲ ਨੰਬਰ ਦੀ ਆਪਾਂ ਗੱਲ ਕਰੀਏ ਤਾਂ 0 ਤੋਂ ਲੈ ਕੇ √5 ਦੇ ਵਿੱਚ ਬਹੁਤ ਨੰਬਰ ਬਣ ਜਾਂਦੇ ਨੇ, ਕਿਉਂਕਿ 0 ਤਾਂ 0 ਹੈ ਤੇ √5 ਦੀ ਜਿਹੜੀ ਵੈਲਿਊ ਹੁੰਦੀ ਹੈ ਉਹ 1 ਪੁਆਇੰਟ ਸੌਰੀ ਆਪਣੇ ਕੋਲ ਹੁੰਦੀ ਹੈ 2.23 ਪੁਆਇੰਟ 2.23, ਇੰਨੀ ਕੁ ਵੈਲਿਊ ਹੁੰਦੀ ਹੈ ਆਪਣੇ ਕੋਲ। ਠੀਕ ਹੈ ਜੀ। ਤਾਂ ਇਹਦੇ ਵਿੱਚ ਬਹੁਤ ਸਾਰੇ ਤੁਸੀਂ ਵੈਲਿਊਜ਼ ਨਿਕਾਲ ਸਕਦੇ ਹੋ ਜਿਹੜੀਆਂ ਪਰਮੇय ਹੁੰਦੀਆਂ ਨੇ। ਠੀਕ ਹੈ ਜੀ। ਤਾਂ ਆਪਣੇ ਕੋਲ ਜਿਹੜਾ ਆਨਸਰ ਆ ਜਾਂਦਾ ਉਹ ਕਿੰਨਾ ਆ ਜਾਂਦਾ ਹੈ? ਇਨਫਿਨਾਈਟਲੀ ਮੈਨੀ ਆ ਜਾਂਦਾ, ਅਣਗਿਣਤ ਆ ਜਾਂਦਾ ਹੈ, the number of rational number between 0 and √5। Next question number 2, ਇੱਕ ਬਿੰਦੂ ਦੇ ਪਸਾਰ ਦੀ ਗਿਣਤੀ ਕਿੰਨੀ ਹੁੰਦੀ ਹੈ? How many dimensions does a point have? ਬਿੰਦੂ ਦੀ ਕੋਈ ਡਾਈਮੈਂਸ਼ਨਸ ਨਹੀਂ ਹੁੰਦੀਆਂ ਜੀ। ਠੀਕ ਹੈ ਜੀ। ਤਾਂ ਇਸ ਕਰਕੇ ਕਿੰਨਾ ਆਨਸਰ ਆ ਗਿਆ ਜੀ? 0 ਆ ਗਿਆ ਜੀ, ਕਿਉਂਕਿ ਬਿੰਦੂ ਮਤਲਬ ਹੈ ਇਸ ਤਰ੍ਹਾਂ, ਇਸ ਤਰ੍ਹਾਂ, ਤਾਂ ਇਹਦੀ ਕੋਈ ਡਾਈਮੈਂਸ਼ਨਸ ਨਹੀਂ ਹੁੰਦੀਆਂ। ਠੀਕ ਹੈ ਜੀ। ਕੁਐਸਚਨ ਨੰਬਰ 3, 6 √5 ਨੂੰ ਆਪਾਂ ਗੁਣਾ ਕਰਨਾ ਹੈ 2 √5 ਨਾਲ। ਠੀਕ ਹੈ ਜੀ। ਤਾਂ 6 ਗੁਣਾ 2 ਤਾਂ ਹੋ ਗਿਆ ਦੇਖੋ 12, ਤੇ √5 ਗੁਣਾ √5 ਹੁੰਦਾ ਜੇ 5। ਕਿਸੇ ਵੀ ਇਰਰੈਸ਼ਨਲ ਨੰਬਰ, ਅਪਰਿਮੇय ਸੰਖਿਆ ਨੂੰ ਉਹੀ ਅਪਰਿਮੇय ਸੰਖਿਆ ਨਾਲ ਗੁਣਾ ਕਰਦੇ ਹੋ ਤਾਂ ਜਿਹੜਾ ਵਰਗਮੂਲ ਹੈ, ਸਕੁਅਰ ਰੂਟ ਹੈ, ਕੱਟਿਆ ਜਾਂਦਾ ਹੈ ਤਾਂ ਅੰਦਰਲਾ ਆਨਸਰ ਆ ਜਾਂਦਾ ਹੈ। ਤਾਂ ਆਨਸਰ ਕਿੰਨਾ ਆ ਗਿਆ? 60 ਆ ਗਿਆ ਜੀ। ਠੀਕ ਹੈ ਜੀ, 60 ਆ ਗਿਆ ਜੀ। 6 ਗੁਣਾ 2 12, √5 ਗੁਣਾ √5 5, 12 ਗੁਣਾ 5 ਕਿੰਨਾ ਹੋ ਗਿਆ? 60 ਹੋ ਗਿਆ। ਨੈਕਸਟ ਕੁਐਸਚਨ ਨੰਬਰ ਚੌਥਾ, 1/7 ਦਾ ਵਰਗਮੂਲ ਦਾ ਪ੍ਰਮੇयੀਕਰਨ, ਰੈਸ਼ਨਲਾਈਜ਼। ਹੁਣ 1 ਦਾ ਵਰਗਮੂਲ ਤਾਂ ਦੇਖੋ ਹੁੰਦਾ ਹੀ 1 ਹੈ ਤੇ ਵਰਗਮੂਲ 7 ਆ ਗਿਆ। ਹੁਣ ਆਪਾਂ ਪ੍ਰਮੇयੀਕਰਨ, ਰੈਸ਼ਨਲਾਈਜ਼ ਕਰਦੇ ਕਿਵੇਂ ਆ? ਉਸੇ ਨੰਬਰ ਨੂੰ ਉੱਪਰ ਨੀਚੇ ਗੁਣਾ ਕਰ ਦਿਓ। ਠੀਕ ਹੈ ਜੀ। ਉਸੇ ਨੰਬਰ ਨੂੰ ਉੱਤੇ ਨੀਚੇ ਗੁਣਾ ਕਰ ਦਿਓ। ਤੇ 1 ਗੁਣਾ √7 ਤਾਂ ਆ ਗਿਆ √7, ਤੇ ਹੁਣੇ ਆਪਾਂ ਸਮਝਾ ਕੇ ਆਏ ਆ, √7 ਗੁਣਾ √7 ਕਿੰਨਾ ਆਨਸਰ ਆ ਜਾਏਗਾ? 7। ਠੀਕ ਹੈ ਜੀ। √7 ਗੁਣਾ 7 √7 ਕਿੰਨਾ ਆ ਜਾਏਗਾ? 7। ਠੀਕ ਹੈ ਜੀ। ਤਾਂ ਆਪਣਾ ਆਨਸਰ ਬਣ ਗਿਆ √7/7।
ਸੀ ਆਪਸ਼ਨ ਆ ਗਈ ਜੀ। ਨੈਕਸਟ ਕੁਐਸਚਨ ਨੰਬਰ 5, px ਬਰਾਬਰ 2x square minus x plus 2 ਹੈ ਤਾਂ p2 ਦਾ ਮੁੱਲ ਕੀ ਹੋਵੇਗਾ? Then the value of p2। P2 ਮਤਲਬ x ਜਗ੍ਹਾ 2 ਭਰ ਦਿਓ, ਤਾਂ 2 ਮਲਟੀਪਲਾਈ 2 ਦਾ ਕੀ ਆ ਗਿਆ? ਵਰਗ, ਮਤਲਬ ਸਕੁਅਰ, ਮਾਈਨਸ 2 ਪਲੱਸ 2, ਯਾਨੀ ਕਿ ਜਿੱਥੇ ਜਿੱਥੇ x ਉੱਥੇ ਕੀ ਕਰ ਦਿਓ? 2 ਕਰ ਦਿਓ। ਤਾਂ 4 into 2 8, ਮਾਈਨਸ 2 ਪਲੱਸ 2 ਕੱਟਿਆ ਗਿਆ ਜੀ, ਤਾਂ ਆਨਸਰ ਕਿੰਨਾ ਆ ਗਿਆ ਜੀ? 8 ਆ ਗਿਆ ਜੀ। ਬੀ ਆਪਸ਼ਨ ਆ ਗਈ ਜੀ, 8 ਆ ਗਿਆ ਬੀ ਆਪਸ਼ਨ, 2 ਤੇ 2 ਉਧਰੋਂ ਕੱਟਿਆ ਗਿਆ। ਨੈਕਸਟ ਕੁਐਸਚਨ ਨੰਬਰ 6ਵਾਂ, ਬਹੁਪਦ -x cube plus 4x square plus 7x minus 2 ਵਿੱਚ x cube ਦਾ ਗੁਣਾਂਕ, the coefficient of x cube। ਹੁਣ x cube ਦੇ ਨਾਲ ਕੀ ਹੈ? ਮਾਈਨਸ ਲੱਗਿਆ ਹੋਇਆ ਹੈ, ਹੋਰ ਕੁਝ ਨਹੀਂ ਲੱਗਿਆ ਹੋਇਆ। ਕੁਝ ਨਹੀਂ ਲੱਗਿਆ ਹੁੰਦਾ ਮਤਲਬ 1, ਤੇ ਇਸ ਕਰਕੇ -1। ਤਾਂ ਬੀ ਆਪਸ਼ਨ ਆ ਗਈ ਤੁਹਾਡੇ ਕੋਲ -1। ਕੋਫੀਸ਼ੀਐਂਟ ਗੁਣਾਂਕ ਕਿੰਨਾ ਬਣ ਗਿਆ? -1। ਨੈਕਸਟ ਕੁਐਸਚਨ ਨੰਬਰ 7ਵਾਂ, ਜੇ ਸਮਾਂਤਰ ਰੇਖਾਵਾਂ ਦੇ ਜੋੜੇ ਨੂੰ ਇੱਕ ਕਾਟਵੀਂ ਰੇਖਾ ਕੱਟੇ ਤਾਂ ਕਿੰਨੇ ਕੋਣ ਬਣਦੇ ਨੇ? ਦੇਖੋ, ਆਹ ਹੋ ਗਿਆ ਸਮਾਂਤਰ, ਆ ਹੋ ਗਈ ਕਾਟਵੀਂ। ਜਦੋਂ ਕੱਟਿਆ ਤਾਂ ਆਪਣੇ ਕੋਲ 8 ਕੋਣ ਬਣਦੇ ਜੇ, 1 2 3 4 5 6 7 8। ਟੋਟਲ ਕਿੰਨੇ ਕੋਣ ਬਣਦੇ ਨੇ? 8 ਕੋਣ ਬਣਦੇ ਨੇ ਜੀ। ਕਿੰਨੇ ਕੋਣ ਬਣਦੇ ਨੇ? 8 ਕੋਣ ਬਣਦੇ ਨੇ ਜੀ, C option. Next question number 8ਵਾਂ, ਮੂਲ ਬਿੰਦੂ ਦੇ ਨਿਰਦੇਸ਼ਾਂਕ, origin ਦੇ ਕੋਆਰਡੀਨੇਟ 0 0, ਨਾਮ ਹੁੰਦਾ origin, origin ਮਤਲਬ 0 0, x 0 y ਵੀ 0। ਕੁਐਸਚਨ 9, ਸਮੀਕਰਨ 2x 5 0 ਦਾ ਮੂਲ ਕੀ ਹੋਵੇਗਾ? ਤਾਂ root of the equation. Root ਕਿਵੇਂ ਨਿਕਲਦਾ? ਜੋ ਵੀ ਤੁਹਾਨੂੰ ਦਿੱਤੀ ਹੋਈ ਹੈ ਉਹਨੂੰ 0 ਦੇ ਬਰਾਬਰ ਰੱਖ ਲਓ, ਉਹ ਪਹਿਲਾਂ ਹੀ ਦਿੱਤਾ ਹੋਇਆ। ਉੱਥੋਂ ਚੱਲ ਦੀ ਵੈਲਿਊ ਕੱਢ ਲਓ, ਵੇਰੀਏਬਲ ਦੀ ਵੈਲਿਊ ਕੱਢ ਲਓ। ਇਹ ਗਿਆ ਉਧਰ -5 ਤੇ x ਕਿੰਨਾ ਆ ਗਿਆ? -5/2, ਡੀ ਆਪਸ਼ਨ, -5/2। ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ 10ਵਾਂ, ਸਮੀਕਰਨ x 2y ਬਰਾਬਰ 4 ਦਾ ਹੱਲ ਹੋਵੇਗਾ। The solution of the equation x 2y is equal to 4। ਹੁਣ ਆਪਾਂ ਇਹਨੂੰ ਕੀ ਕਰ ਸਕਦੇ ਹਾਂ? ਆਪਾਂ ਭਰ ਕੇ ਵੇਖ ਸਕਦੇ ਹਾਂ। ਠੀਕ ਹੈ ਜੀ। ਹੁਣ ਭਰਾਂਗੇ ਕਿਸ ਤਰ੍ਹਾਂ ਆਪਾਂ? ਆਪਣੇ ਕੋਲ ਹੈਗਾ x 2y ਬਰਾਬਰ 4। ਆਪਾਂ ਚੱਕ ਲੈਣੇ ਆਪਸ਼ਨਸ, ਜਿਵੇਂ ਕਿ ਪਹਿਲੀ ਆਪਸ਼ਨ ਚੱਕ ਲੈਂਦੇ ਹਾਂ। ਪਹਿਲੀ ਆਪਸ਼ਨ 'ਚ y 0 ਹੈ ਤਾਂ y 0 ਭਰ ਦਿਓ। X ਕਿੰਨਾ ਆ ਗਿਆ? ਲੋ ਜੀ, 4 ਆ ਗਿਆ। Y 0 ਭਰਿਆ, x ਕਿੰਨਾ ਆ ਗਿਆ? 4। ਪਹਿਲੀ ਆਪਸ਼ਨ ਹੀ ਸੈਟੀਸਫਾਈ ਕਰਕੇ 4 0। ਭਰ ਕੇ ਵੇਖਣਾ ਪਏਗਾ ਜੀ, ਭਰ ਕੇ ਵੇਖਣਾ ਪਏਗਾ। ਜਾਂ ਤਾਂ ਇੱਕ ਵੈਲਿਊ ਭਰ ਕੇ ਦੂਜੀ ਕੱਢ ਲਓ ਜਾਂ x y ਦੋਵੇਂ ਭਰ ਦਿਓ। ਲੈਫਟ ਹੈਂਡ ਸਾਈਡ ਤੇ ਰਾਈਟ ਹੈਂਡ ਸਾਈਡ ਬਰਾਬਰ ਆਣੀ ਚਾਹੀਦੀ। ਮੈਂ ਦੋਵੇਂ ਭਰ ਕੇ ਵਿਖਾ ਦਿੰਦਾ। X ਜਗ੍ਹਾ 4, y ਜਗ੍ਹਾ 0, ਤਾਂ ਬਚਿਆ ਕੀ? 4। ਤਾਂ 4 ਬਰਾਬਰ ਕੀ ਆ ਗਿਆ? 4। ਠੀਕ ਹੈ ਜੀ। ਤਾਂ 4 0 ਸੋਲੂਸ਼ਨ ਆ ਗਿਆ ਜੀ। ਨੈਕਸਟ ਕੁਐਸਚਨ ਨੰਬਰ 11ਵਾਂ, ਨਿਊਨ ਕੋਣ ਦਾ ਮਾਪ ਡੈਸ਼ ਦੇ ਵਿਚਕਾਰ ਹੁੰਦਾ ਹੈ। The measure of acute angle is between. Neon ਕੋਣ ਕਿਹੜਾ ਹੁੰਦਾ? ਜਿਹੜਾ 0 ਤੋਂ 90 ਦੇ ਵਿਚਕਾਰ ਹੁੰਦਾ ਜੀ, 0 ਤੋਂ 90 ਦੇ ਵਿਚਕਾਰ। ਠੀਕ ਹੈ ਜੀ। ਨੈਕਸਟ 12ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਤ੍ਰਿਭੁਜਾਂ ਦੀ ਸਰਬੰਗ ਸਮਤਾ ਦਾ ਨਿਯਮ ਨਹੀਂ ਹੈ? Which of the following is not the rule of congruency of triangles? Triple A ਨਹੀਂ ਹੁੰਦੀ ਜੀ, ਬਾਕੀ ਤਿੰਨੋਂ ਹੁੰਦੀਆਂ ਨੇ, ਤੁਹਾਨੂੰ ਪਤਾ ਹੈ, ਤੁਸੀਂ ਪੜ੍ਹੀਆਂ ਹੋਣਗੀਆਂ। ਟ੍ਰਿਪਲ ਏ ਨਹੀਂ ਹੁੰਦੀ ਜੀ। ਨੈਕਸਟ ਕੁਐਸਚਨ ਨੰਬਰ 13ਵਾਂ, ਕਿਸੇ ਸ਼ੰਕੂ ਦੀ ਉਚਾਈ ਅਤੇ ਤਿਰਛੀ ਉਚਾਈ ਕ੍ਰਮਵਾਰ 21 ਅਤੇ 28 ਹੈ, ਇਸ ਦਾ ਆਇਤਨ ਪਤਾ ਕਰੋ। If the height and the slant height of a cone are 21 centimeter and 28 centimeter, find the volume of the cone. ਤਾਂ ਸਾਰਿਆਂ ਨਾਲੋਂ ਪਹਿਲਾਂ ਦੇਖੋ ਜੀ, ਵੋਲਿਊਮ ਕੀ ਹੁੰਦਾ ਕੋਣ ਦਾ? 1/3 ਪਾਈ r square h। ਆਪਣੇ ਕੋਲ ਕੀ ਹੈ? ਉਚਾਈ ਤੇ ਤਿਰਛੀ ਉਚਾਈ, ਹਾਈਟ ਤੇ ਸਲੈਂਟ ਹਾਈਟ। ਆਪਾਂ ਨੂੰ ਕੀ ਚਾਹੀਦਾ? ਆਰ ਚਾਹੀਦਾ। ਹੁਣ ਆਰ ਕਿਵੇਂ ਨਿਕਲਦਾ? ਆਰ ਸਕੁਅਰ ਕਿਵੇਂ ਨਿਕਲਦਾ? ਆਪਾਂ ਨੂੰ ਆਰ ਸਕੁਅਰ ਚਾਹੀਦਾ ਨਾ, ਆਪਾਂ ਆਰ ਸਕੁਅਰ ਕਿਵੇਂ ਕੱਢਾਂਗੇ? L square minus h square, ਐਵੇਂ ਨਿਕਲਦਾ ਜੀ ਫਾਰਮੂਲੇ 'ਚ। ਤਾਂ ਐਲ ਸਕੁਅਰ ਮਤਲਬ 28 ਦਾ ਸਕੁਅਰ, ਐਚ ਦਾ ਸਕੁਅਰ ਮਤਲਬ 21 ਦਾ ਸਕੁਅਰ। 28 ਦਾ ਸਕੁਅਰ ਹੋ ਗਿਆ 784, 21 ਦਾ ਸਕੁਅਰ ਹੋ ਗਿਆ 441, ਮਾਈਨਸ ਕਰਕੇ ਆ ਜਾਏਗਾ 343। ਸਿੱਧਾ ਆਰ ਸਕੁਅਰ ਆ ਗਿਆ ਜੀ। ਵੈਸੇ ਰੂਟ ਕਰਕੇ ਨਿਕਲਦਾ, ਪਰ ਆਪਾਂ ਰੂਟ ਨਹੀਂ ਕਰਨਾ, ਆਪਾਂ ਡਾਇਰੈਕਟ ਆਰ ਸਕੁਅਰ ਦੀ ਵੈਲਿਊ ਭਰਦੇ ਹਾਂ, ਕਿਉਂਕਿ ਆਪਾਂ ਨੂੰ ਚਾਹੀਦਾ ਹੀ ਆਰ ਸਕੁਅਰ। ਤਾਂ 1/3 ਪਾਈ ਆ ਗਿਆ 22/7, ਆਰ ਸਕੁਅਰ ਆ ਗਿਆ 343, ਐਚ ਆ ਗਿਆ 21। ਠੀਕ ਹੈ ਜੀ। ਤਾਂ 7 ਤੇ ਕੱਟਿਆ ਗਿਆ, 7 ਤੇ 21, 3 ਨਾਲ 3 ਕੱਟਿਆ ਗਿਆ ਜੀ, ਬਚਿਆ ਕੀ? 343 ਗੁਣਾ 22, ਇਹਦੀ ਗੁਣਾ ਕਰਕੇ ਆਉਂਦਾ 7546, 7546 ਸੈਂਟੀਮੀਟਰ ਕਿਊਬ। ਠੀਕ ਹੈ ਜੀ, ਮਤਲਬ ਆਨਸਰ ਆ ਗਿਆ ਏ ਆਪਸ਼ਨ। ਨੈਕਸਟ ਕੁਐਸਚਨ 14ਵਾਂ, ਟ੍ਰਾਇੰਗਲ PQR, ਜਿਹਦੇ ਵਿੱਚ P ਕਿੰਨਾ? 50 ਤੇ Q ਵੀ ਕਿੰਨਾ? 50। ਤਾਂ ਉਹਨਾਂ ਨੇ ਕਹਿਤਾ PR ਕਿੰਨੀ ਹੈ? 3.5। QR ਕੱਢੋ, QR ਕੱਢਣੀ ਹੈ। ਤ੍ਰਿਭੁਜ ਦੇ ਅੰਦਰ ਦੋਵੇਂ ਕੋਣ ਕੀ ਨੇ? ਬਰਾਬਰ ਨੇ। ਤ੍ਰਿਭੁਜ ਦੇ ਦੋਵੇਂ ਐਂਗਲ ਕੀ ਨੇ? ਬਰਾਬਰ ਨੇ। ਅਗਰ ਐਂਗਲ ਬਰਾਬਰ ਨੇ ਤਾਂ ਉਹਨਾਂ ਦੇ ਸਾਹਮਣੇ ਵਾਲੀ ਸਾਈਡਾਂ ਵੀ ਕੀ ਹੋਣਗੀਆਂ? ਬਰਾਬਰ ਹੋਣਗੀਆਂ। ਇਹ ਥਿਓਰਮ ਤੁਸੀਂ ਪੜ੍ਹੀ ਹੋਣੀ ਹੈ। ਅਗਰ ਦੋ ਐਂਗਲ ਬਰਾਬਰ ਨੇ, ਉਹਨਾਂ ਦੇ ਸਾਹਮਣੇ ਵਾਲੀ ਜਿਹੜੀ ਭੁਜਾਵਾਂ ਨੇ, ਸਾਈਡਾਂ ਨੇ, ਉਹ ਵੀ ਕੀ ਹੋਣਗੀਆਂ? ਬਰਾਬਰ ਹੋਣਗੀਆਂ। ਤਾਂ P ਦੇ ਸਾਹਮਣੇ ਆਉਂਦੀ ਹੈ QR ਤੇ Q ਦੇ ਸਾਹਮਣੇ ਆਉਂਦੀ ਹੈ PR। ਮਤਲਬ PR ਤੇ QR ਕੀ ਨੇ? ਬਰਾਬਰ ਨੇ। ਇਹਦਾ ਮਤਲਬ ਜਿੰਨੀ PR ਹੋਏਗੀ ਉਨੀ QR ਹੋਏਗੀ, ਮਤਲਬ 3.5 ਸੈਂਟੀਮੀਟਰ। ਠੀਕ ਹੈ ਜੀ। ਨੈਕਸਟ ਕੁਐਸਚਨ 15ਵਾਂ, ਤ੍ਰਿਭੁਜ ਦਾ ਅਰਧ ਪਰਿਮਾਪ, ਸੈਮੀ ਪੈਰੀਮੀਟਰ। ਸੈਮੀ ਪੈਰੀਮੀਟਰ ਮਤਲਬ ਪੈਰੀਮੀਟਰ ਦਾ ਅੱਧਾ। ਹੁਣ ਪੈਰੀਮੀਟਰ ਕਿਵੇਂ ਨਿਕਲਦਾ? ਤਿੰਨੋਂ ਸਾਈਡਾਂ ਦਾ ਪਲੱਸ ਤਿੰਨੋਂ ਭੁਜਾਵਾਂ ਦਾ ਜੋੜ, ਡਿਵਾਈਡ ਬਾਈ 2 ਕਰ ਦਿਓ। ਠੀਕ ਹੈ ਜੀ, ਇਹ ਆਪਸ਼ਨ ਆ ਗਈ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ 16, ਜੇਕਰ ਸ਼ੰਕੂ ਦਾ ਅਰਧ ਵਿਆਸ 2 ਸੈਂਟੀਮੀਟਰ, ਤਿਰਛੀ ਉਚਾਈ 6 ਸੈਂਟੀਮੀਟਰ, ਤਾਂ ਸ਼ੰਕੂ ਦੀ ਵਕਰ ਸਤਹ ਦਾ ਖੇਤਰਫਲ। If the radius of the cone is 2 cm, slant height is 6 cm, then the surface area of the cone। ਮਤਲਬ R ਤੁਹਾਨੂੰ ਦੇਤਾ 2 ਤੇ L ਦੇਤਾ ਤੁਹਾਨੂੰ 6। ਨਿਕਾਲਣਾ ਕੀ ਹੈ? ਇਹ ਇੰਗਲਿਸ਼ ਤੇ ਪੰਜਾਬੀ 'ਚ ਫਰਕ ਹੈ। ਇੰਗਲਿਸ਼ 'ਚ ਪੁੱਛਿਆ, ਪੰਜਾਬੀ 'ਚ ਕਿਹਾ ਗਿਆ ਵਕਰ ਸਤਹ ਦਾ ਖੇਤਰਫਲ ਤੇ ਇੰਗਲਿਸ਼ 'ਚ ਕਿਹਾ ਗਿਆ ਸਰਫੇਸ ਏਰੀਆ। ਤਾਂ ਸਰਫੇਸ ਏਰੀਆ ਤੇ ਵਕਰ ਸਤਹ ਦੇ ਖੇਤਰਫਲ 'ਚ ਫਰਕ ਹੋ ਜਾਂਦਾ, ਠੀਕ ਹੈ ਜੀ। ਤਾਂ ਜੋ ਆਨਸਰ ਆਪਣੇ ਕੋਲ ਬਣਦਾ, ਆਪਾਂ ਦੋਵੇਂ ਨਿਕਾਲ ਕੇ ਦੇਖ ਲੈਂਦੇ ਹਾਂ। ਜਿਹੜਾ ਵਕਰ ਸਤਹ ਹੁੰਦਾ ਜੀ, ਉਹ ਹੁੰਦਾ ਜੀ ਪਾਈ ਆਰ ਐਲ, ਠੀਕ ਹੈ ਜੀ। ਤੇ ਜਿਹੜਾ ਸਰਫੇਸ ਏਰੀਆ ਹੁੰਦਾ, ਉਹ ਹੁੰਦਾ ਪਾਈ ਆਰ ਆਰ ਪਲੱਸ ਐਲ। ਆਪਾਂ ਦੋਵੇਂ ਆਨਸਰ ਕੱਢ ਕੇ ਦੇਖ ਲੈਂਦੇ ਹਾਂ। ਤਾਂ ਪਾਈ ਆਰ ਕਿੰਨਾ ਆਪਣੇ ਕੋਲ? 2, ਐਲ ਕਿੰਨਾ? 6। ਇਹ ਬਣ ਗਿਆ 12 ਪਾਈ, ਠੀਕ ਹੈ ਜੀ। ਹੁਣ ਅਗਰ ਆਪਾਂ ਇੱਧਰ ਦੇਖੀਏ ਤਾਂ ਇੱਧਰ ਬਣ ਜਾਏਗਾ ਪਾਈ ਗੁਣਾ 2 ਅੰਦਰ 2 ਪਲੱਸ 6, ਮਤਲਬ 8, 8 ਗੁਣਾ 2 16 ਪਾਈ ਬਣ ਜਾਏਗਾ ਜੀ। ਤਾਂ ਆਪਣਾ ਆਨਸਰ ਆਉਂਦਾ ਵਾ 12 ਪਾਈ। ਇਹਦਾ ਮਤਲਬ ਆਪਾਂ ਕੀ ਨਿਕਾਲਣਾ ਹੈ? ਵਕਰ ਸਤਹ ਦਾ ਖੇਤਰਫਲ ਨਿਕਾਲਣਾ ਹੈ, ਮਤਲਬ ਕਰਵਡ ਸਰਫੇਸ ਏਰੀਆ ਨਿਕਾਲਣਾ ਹੈ, ਕਰਵਡ ਸਰਫੇਸ ਏਰੀਆ, ਠੀਕ ਹੈ ਜੀ। ਤਾਂ ਇੰਗਲਿਸ਼ ਸਟੇਟਮੈਂਟ ਗਲਤ ਹੈ। ਨੈਕਸਟ, ਸਹੀ ਗਲਤ। ਕੁਐਸਚਨ ਨੰਬਰ 2, 4y² 5y ਇੱਕ ਤਿੰਨ ਘਾਤੀ ਬਹੁਪਦ ਹੈ, ਕਿਊਬਿਕ ਪੋਲੀਨੋਮੀਅਲ, ਗਲਤ ਹੈ। ਦੋ ਘਾਤੀ ਹੈ, ਕੁਆਡਰੈਟਿਕ ਹੈ, ਡਿਗਰੀ 3 ਹੋਣੀ ਚਾਹੀਦੀ ਸੀ ਕਿਊਬਿਕ ਵਾਸਤੇ। ਦੂਸਰਾ, ਚੱਕਰ ਦੀਆਂ ਬਰਾਬਰ ਜੀਵਾਵਾਂ ਕੇਂਦਰ ਤੇ ਬਰਾਬਰ ਕੋਣ ਬਣਾਉਂਦੀਆਂ ਹਨ। Equal chords of a circle subtend equal angles at the center, ਬਿਲਕੁਲ ਸਹੀ ਹੈ। ਇਹ ਥਿਓਰਮ ਹੈ ਚੈਪਟਰ ਨੰਬਰ 9 ਦੇ ਵਿੱਚ। ਸਰਕਲ ਦੀਆਂ ਦੋ ਕੋਰਡਸ, ਜੀਵਾਵਾਂ ਬਰਾਬਰ ਹੋਣ ਜਿਹੜੀਆਂ, ਉਹ ਕੇਂਦਰ ਤੇ, ਸੈਂਟਰ ਤੇ ਕੋਣ ਵੀ ਬਰਾਬਰ ਬਣਾਉਂਦੀਆਂ ਨੇ। ਨੈਕਸਟ ਕੁਐਸਚਨ ਤੀਜਾ, x² y² ਬਰਾਬਰ ਕਿੰਦੇ? X y x y। ਇਹ ਡੰਡੀ ਲੱਗ ਗਈ ਆਪਣੀ। A² b², a b a b, ਬਿਲਕੁਲ ਸਹੀ ਹੈ ਜੀ। ਨੈਕਸਟ ਚੌਥਾ, ਧੁਰਿਆਂ ਦੇ ਕਾਟਵੇਂ ਬਿੰਦੂ ਨੂੰ ਮੂਲ ਬਿੰਦੂ ਕਿਹਾ ਜਾਂਦਾ ਹੈ। The intersecting point of axis is called origin, ਬਿਲਕੁਲ ਸਹੀ ਹੈ ਜੀ। ਆ ਦੋ ਐਕਸਿਸ ਆ ਗਈਆਂ, ਆ ਮੂਲ ਬਿੰਦੂ ਹੁੰਦਾ ਜੀ ਜਿੱਥੇ ਕੱਟਦੀਆਂ ਨੇ, origin ਹੁੰਦਾ ਜੀ। 0 0, x 0 y ਵੀ 0। ਨੈਕਸਟ ਕੁਐਸਚਨ ਨੰਬਰ 5, ਜੇ ਤਿੰਨ ਜਾਂ ਜ਼ਿਆਦਾ ਬਿੰਦੂ ਇੱਕ ਹੀ ਰੇਖਾ ਤੇ ਸਥਿਤ ਹੋਣ ਤਾਂ ਉਹ ਅਸਮਰੇਖੀ ਬਿੰਦੂ ਅਖਾਉਂਦੇ ਹਨ। If three or more points are located on the same line, they are called non collinear points। ਗਲਤ ਹੈ ਜੀ, ਕੋਲੀਨਰ ਹੁੰਦੇ ਨੇ, ਸਮਰੇਖੀ ਹੁੰਦੇ ਨੇ, ਠੀਕ ਹੈ ਜੀ। ਇਹਨਾਂ ਨੇ ਕਿਹਾ ਅਸਮਰੇਖੀ, ਨੋਨ ਕੋਲੀਨਰ, ਗਲਤ ਹੈ। ਨੈਕਸਟ ਕੁਐਸਚਨ ਨੰਬਰ 6, ਇੱਕ ਬਿਖਮਭੁਜੀ ਤ੍ਰਿਭੁਜ ਦਾ ਖੇਤਰਫਲ ਪਤਾ ਕਰਨ ਲਈ ਹੀਰੋ ਦੇ ਸੂਤਰ ਦਾ ਪ੍ਰਯੋਗ ਕਰਾਂਗੇ। We will use the Heron's formula to find out the area of scalene triangle। ਬਿਲਕੁਲ ਸਹੀ ਹੈ ਜੀ। ਜਦੋਂ ਤਿੰਨੋਂ ਸਾਈਡਾਂ, ਭੁਜਾਵਾਂ ਵੱਖਰੀਆਂ ਹੋਣਗੀਆਂ ਤਾਂ ਆਪਾਂ ਨੂੰ ਹੀਰੋਨਸ ਫਾਰਮੂਲਾ ਹੀ ਲਾਉਣਾ ਪਏਗਾ ਉਹਦਾ ਖੇਤਰਫਲ ਕੱਢਣ ਵਾਸਤੇ। ਹੀਰੋਨਸ ਫਾਰਮੂਲਾ ਕੀ ਹੁੰਦਾ? S S A, S B, S C ਦਾ ਵਰਗਮੂਲ। ਤੇ S ਕੀ ਹੁੰਦਾ? ਸੈਮੀ ਪੈਰੀਮੀਟਰ, ਅਰਧ ਪਰਿਮਾਪ। ਨਿਕਲਦਾ ਕਿਵੇਂ ਹੈ? A B C by 2। Next question number 7ਵਾਂ, ਆਇਤ ਚਿੱਤਰ ਇੱਕ ਲਗਾਤਾਰ ਵਰਗ ਅੰਤਰਾਲ ਦੇ ਲਈ ਪ੍ਰਯੋਗ ਹੁੰਦਾ ਹੈ। Histogram is used for continuous class interval, ਬਿਲਕੁਲ ਸਹੀ ਹੈ ਜੀ। ਅਗਰ ਬ੍ਰੇਕੇਜ ਹੋਏਗੀ ਤਾਂ ਹਿਸਟੋਗ੍ਰਾਮ ਨਹੀਂ ਬਣ ਸਕਦਾ। ਨੈਕਸਟ ਕੁਐਸਚਨ ਨੰਬਰ ਪਹਿਲਾ ਤੀਜੇ ਦਾ, ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ, sum of adjacent angles of a parallelogram, 180 degree ਹੁੰਦਾ ਜੀ। ਅਲਾਈਡ ਐਂਗਲ ਦਾ ਕਨਸੈਪਟ ਲੱਗਦਾ, ਠੀਕ ਹੈ ਜੀ। ਕਾਟਵੀਂ ਰੇਖਾ ਦੇ ਇੱਕੋ ਪਾਸੇ ਦੇ ਕੋਣ ਦਾ ਰੂਲ ਲੱਗਦਾ। ਨੈਕਸਟ ਕੁਐਸਚਨ ਨੰਬਰ 2, ਯੂਕਲਿਡ ਦੀ ਧਾਰਨਾਵਾਂ ਦੀ ਗਿਣਤੀ, there are dash number of Euclid's postulate, 5 ਹੁੰਦੀ ਹੈ ਜੀ, ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ ਤੀਜਾ, ਇੱਕ ਬਿੰਦੂ ਤੋਂ ਡੈਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। From a point dash number of lines can be drawn, infinite, ਅਣਗਿਣਤ, ਅਣਗਿਣਤ, ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ ਚੌਥਾ, ਗੋਲੇ ਦੀ ਸਤ੍ਹਾ ਦਾ ਖੇਤਰਫਲ, the formula of a surface area of a sphere, ਉਹ ਹੁੰਦਾ ਜੀ 4 ਪਾਈ r square, ਠੀਕ ਹੈ ਜੀ, 4 pi r square. Next question number 5, ਜਿਨ੍ਹਾਂ ਆਕ੍ਰਿਤੀਆਂ ਦਾ ਰੂਪ ਅਤੇ ਆਕਾਰ ਦੋਵੇਂ ਸਮਾਨ ਹੋਣ, ਉਹਨਾਂ ਨੂੰ ਡੈਸ਼ ਆਕ੍ਰਿਤੀਆਂ ਕਹਿੰਦੇ ਹਨ। The fingers whose, sorry, fingers ਨਹੀਂ, figures whose shape and size are same are known as congruent figures. Congruent ਮਤਲਬ ਸਰਬੰਗਸਮ, ਸਰਬੰਗਸਮ, ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ 6, ਵਰਗ ਚਿੰਨ੍ਹ ਪਤਾ ਕਰਨ ਦਾ ਸੂਤਰ, formula of find class mark. ਵੈਸੇ ਤਾਂ ਫਾਰਮੂਲਾ ਹੁੰਦਾ a b by 2। ਜੇ a b ਨਹੀਂ ਪਤਾ ਤਾਂ ਫਿਰ ਆਪਾਂ ਲਿਖ ਸਕਦੇ ਹਾਂ upper limit plus lower limit divide by 2। ਮੰਨ ਲਓ ਜਿਵੇਂ ਆਪਣੇ ਕੋਲ ਵਰਗ ਅੰਤਰਾਲ ਹੈਗਾ 10 ਤੋਂ 20, ਤਾਂ ਇਹਦਾ ਵਰਗ ਚਿੰਨ੍ਹ ਕਲਾਸ ਮਾਰਕ ਕਿਵੇਂ ਨਿਕਲੇਗਾ? 10 ਪਲੱਸ 20 ਬਟਾ 2, ਮਤਲਬ 30 ਬਟਾ 2, 15 ਆ ਗਿਆ ਜੀ, ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ 7ਵਾਂ, ਕਿਸੇ ਸਮਾਂਤਰ ਚਤੁਰਭੁਜ ਦਾ ਵਿਕਰਣ ਉਸ ਨੂੰ ਦੋ ਡੈਸ਼ ਤਿਕੋਣਾਂ 'ਚ ਵੰਡਦਾ ਹੈ। A diagonal of a parallelogram divides it into dash triangles, congruent triangles, ਸਰਬੰਗਸਮ triangles, ਠੀਕ ਹੈ ਜੀ, ਸਰਬੰਗਸਮ triangles, ਸਰਬੰਗਸਮ ਤਿਕੋਣ, congruent triangles, ਠੀਕ ਹੈ ਜੀ। ਇਹ ਸੀ ਆਪਣਾ CEP phase 2 ਦੁਆਰਾ ਦਿੱਤਾ ਗਿਆ ਸੈਂਪਲ ਪੇਪਰ ਦਾ ਆਬਜੈਕਟਿਵ। ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਸਾਡੀਆਂ 9th class ਦੀਆਂ ਹੋਰ ਵੀ ਵੀਡੀਓਜ਼ ਪਈਆਂ ਨੇ ਤਿੰਨ, ਜਿਹੜੀਆਂ ਤੁਸੀਂ ਆਪਦੇ ਫਾਈਨਲ ਪੇਪਰ ਤੋਂ 3 ਮਾਰਚ ਨੂੰ ਜੋ ਤੁਹਾਡਾ ਪੇਪਰ ਹੈ, ਉਹਦੇ ਤੋਂ ਪਹਿਲਾਂ ਜ਼ਰੂਰ ਵੇਖ ਕੇ ਜਾਓ। 90% ਕਹਿ ਰਿਹਾ, ਬਹੁਤ ਸਾਰੇ ਕੁਐਸਚਨਸ ਤੁਹਾਨੂੰ ਉਹਦੇ ਵਿੱਚ ਮਿਲਣਗੇ। ਤਾਂ 30 ਨੰਬਰ ਦਾ ਆਬਜੈਕਟਿਵ ਪੱਕਾ ਕਰੋ, ਠੀਕ ਹੈ ਜੀ। ਤਾਂ ਇਹ ਆਪਣੀ ਵੀਡੀਓ, ਲੇਟੈਸਟ ਵੀਡੀਓ ਤੁਹਾਨੂੰ ਮਿਲ ਰਹੀ ਹੈ। ਤਾਂ ਮਗਰਲੀਆਂ ਵੀਡੀਓ ਜਿਹੜੀਆਂ ਨੇ ਉਹ ਸਾਡੇ ਲਿਸਟ 'ਚ ਪਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਜੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। Thank you.